ਆਪਣਾ ਕਰਮ ਕਰੋ, ਆਪਣੇ ਕੰਮ ਵੱਲ ਧਿਆਨ ਦਿਓ। ਲੋਕ ਤੁਹਾਡਾ, ਦੇਖੋ, ਲੋਕਾਂ ਨੇ ਤੁਹਾਨੂੰ ਵੋਟਾਂ ਪਾਈਆਂ, ਇਹ ਤੁਹਾਡਾ ਧਰਮ ਹੈ। ਤੁਸੀਂ ਉਦੋਂ ਕਹਿੰਦੇ ਸੀ ਅਸੀਂ ਵਿਚਰਾਂਗੇ, ਅਸੀਂ ਆਪਣਾ ਧਰਮ ਨਿਭਾ ਰਹੇ ਹਾਂ, ਆਪਣੀ ਸੇਵਾ ਕਰ ਰਹੇ ਹਾਂ। ਆਪਣਾ ਮੇਰਾ ਮਕਸਦ ਸਿਰਫ ਆਪਣੇ ਕੰਮ ਵੱਲ ਧਿਆਨ।
ਡਿਊਟੀ ਵਾਲੇ ਜੇਈ ਤੋਂ ਨਾ ਜੀ, ਇਹ ਕਹਿੰਦੇ ਕਾਗਜ਼ ਨਹੀਂ ਹੋ ਗਏ ਵੀ ਪਾਸ ਹੋ ਗਈ। ਦੋ ਪੁਲੀਆਂ ਹੈ ਬਰਾਬਰ। ਹਾਂਜੀ,
ਹਾਂ ਜੀ, ਇਹ ਹੈ ਮੰਦਰ ਇਹ ਹੈ ਜੀ।
ਇਹ ਤਾਂ ਮੈਨੂੰ ਪਤਾ ਹੈ, ਮੈਂ ਇਹ ਤਾਂ ਪਾਸ ਹੋ ਗਈ ਹੋਈ ਹੈ।
ਦੋ ਪੁਲੀਆਂ ਜੀ।
ਕਿੰਨੇ ਕਿੰਨੇ ਮੀਟਰ ਹੈ?
ਇਹ ਆ 500 ਮੀਟਰ ਹੈ ਜੀ, ਉਹ ਸਾਹਮਣੇ ਖੰਭਾ ਜੀ, ਘਰ
ਸਾਹਮਣੇ ਘਰ ਹੈ ਜੀ।
ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਵੱਲੋਂ ਅੱਜ ਨੰਗਲ ਦੇ ਨਾਲ ਲੱਗਦੇ ਖੇਤਰ ਦੇ ਵੱਖ-ਵੱਖ ਸਰਕਾਰੀ ਸਕੂਲਾਂ ਵਿੱਚ ਪੂਰੇ ਕੀਤੇ ਗਏ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ ਤੇ ਨਾਲ ਹੀ ਚੱਲ ਰਹੇ ਕੰਮਾਂ ਦਾ ਜਾਇਜ਼ਾ ਵੀ ਲਿਆ ਗਿਆ। ਪਿੰਡ ਲੋਅਰ ਦਬਕੇੜਾ ਵਿਖੇ ਵਿਕਾਸ ਕਾਰਜਾਂ ਦਾ ਉਦਘਾਟਨ ਕਰਦੇ ਸਮੇਂ ਉਹਨਾਂ ਨੇ ਕਿਹਾ ਕਿ ਸਾਡੇ ਸੀਨੀਅਰ ਸੈਕੰਡਰੀ ਸਕੂਲ ਹੀ ਸਿੱਖਿਆ ਕ੍ਰਾਂਤੀ ਹੈ ਤੇ ਇਹਨਾਂ ਨੂੰ ਚਮਕਾਉਣਾ ਤੇ ਵਧੀਆ ਬਣਾਉਣਾ ਸਾਡੀ ਪਹਿਲੀ ਜ਼ਿੰਮੇਵਾਰੀ ਹੈ। ਇਸ ਮੌਕੇ ਉਹਨਾਂ ਨੇ ਕਿਹਾ ਸਕੂਲ ਵਿੱਚ 15 ਲੱਖ ਦੇ ਕੰਮ ਕੀਤੇ ਜਾ ਚੁੱਕੇ ਨੇ ਤੇ ਹੋਰ ਵੀ ਸਕੂਲ ਦੇ ਜੋ ਕੰਮ ਰਹਿੰਦੇ ਨੇ ਉਹ ਜਲਦੀ ਪੂਰੇ ਕੀਤੇ ਜਾਣਗੇ ਤੇ ਸਕੂਲ ਵਿੱਚ ਇੱਕ ਵਾਲੀਬਾਲ ਗਰਾਊਂਡ ਵੀ ਬਣਾਇਆ ਜਾਏਗਾ। ਉਹਨਾਂ ਕਿਹਾ ਕਿ ਸਰਕਾਰ ਦੇ ਯਤਨਾਂ ਸਦਕਾ ਸਕੂਲਾਂ ਦਾ ਬੁਨਿਆਦੀ ਢਾਂਚਾ ਮਜ਼ਬੂਤ ਹੋ ਰਿਹਾ ਹੈ ਤੇ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਲਈ ਅਧਿਆਪਕਾਂ ਨੂੰ ਵਿਦੇਸ਼ੀ ਸੰਸਥਾਵਾਂ ਵਿੱਚ ਸਿਖਲਾਈ ਵੀ ਦਿੱਤੀ ਜਾ ਰਹੀ ਹੈ, ਜਿਸ ਦੇ ਨਤੀਜੇ ਵਜੋਂ ਪੰਜਾਬ ਸਿੱਖਿਆ ਦੇ ਖੇਤਰ ਵਿੱਚ ਵੱਡੀਆਂ ਮੱਲਾਂ ਮਾਰ ਰਿਹਾ ਹੈ। ਇਸ ਮੌਕੇ ਉਹਨਾਂ ਨੇ ਪਿੰਡ ਦੇ ਵਿਕਾਸ ਕੰਮਾਂ ਦਾ ਵੀ ਜਾਇਜ਼ਾ ਲਿਆ। ਇਸ ਮੌਕੇ ਉਹਨਾਂ ਵੱਲੋਂ ਸਕੂਲੀ ਵਿਦਿਆਰਥੀਆਂ ਤੇ ਪਿੰਡ ਵਾਸੀਆਂ ਨੂੰ ਨਸ਼ਾ ਮੁਕਤੀ ਸਹੁੰ ਵੀ ਚੁਕਾਈ ਗਈ। ਦੇਖੋ ਪੂਰੀ ਰਿਪੋਰਟ। PB prime update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਤੇ ਪਲਸਤਰ ਵੀ ਹੋਇਆ, ਪਲੱਸ ਇੱਥੇ ਇੱਕ ਵਾਲੀਬਾਲ ਦਾ ਗਰਾਊਂਡ ਨੌਜਵਾਨਾਂ ਲਈ, ਤਾਂ ਕਿ ਸਕੂਲ ਦੇ ਵਿੱਚ ਬੱਚੇ ਖੇਡ ਸਕਣ ਜਾਂ ਸ਼ਾਮ ਨੂੰ ਇੱਥੇ ਬੱਚੇ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆ ਉਹ ਖੇਡ ਸਕਣ, ਵਧੀਆ ਲਾਈਟਾਂ ਲਾ ਕੇ ਉਹ ਲਵਾ ਦਾਂਗੇ। ਕਮਿਊਨਿਟੀ ਸੈਂਟਰ ਦੀ ਮੰਗ ਹੈ ਉਹ, ਤੇ ਪਲੱਸ ਕੁਝ ਦੋ ਚਾਰ ਗਲੀਆਂ ਪਿੰਡ ਦੇ। ਖੁੱਲੇ ਖਾਤੇ ਹੈ, ਕੋਈ ਕਮੀ ਨਹੀਂ ਕੁਆਲਿਟੀ। ਪਲੱਸ ਜੇ ਕੋਈ ਪਿੰਡ ਦੇ ਵਿੱਚ ਨਸ਼ਾ ਕਰਦਾ ਹੈ, ਕੋਈ ਚਿੱਟਾ ਕਰਦਾ ਹੈ, ਉਹਦੇ ਲਈ ਇਲਾਜ ਹੈ, ਟੋਟਲੀ ਮੁਫਤ ਇਲਾਜ। ਨੰਗਲ ਵੀ ਹੈ, ਅਨੰਦਪੁਰ ਸਾਹਿਬ ਵੀ ਹੈ, ਰੋਪੜ। ਕਈ ਠੀਕ ਹੋ ਗਏ, ਕਈ ਪਿੰਡ ਐਨ ਸਾਫ਼, ਭਗੌਰ ਸਾਹਿਬ ਨੇ ਆਪਣੇ ਆਪ ਨੂੰ ਨਸ਼ਾ ਮੁਕਤ ਡਿਕਲੇਅਰ ਕਰਤਾ, ਡੜੋਲੀ ਹੇਠਲੀ ਨੇ ਨਸ਼ਾ ਮੁਕਤ ਡਿਕਲੇਅਰ ਕਰਤਾ, ਉੱਪਰ ਪਿੰਡ ਹੈ ਰਾਏਪੁਰ, ਇਹ ਵੀ ਨਸ਼ਾ ਮੁਕਤ ਡਿਕਲੇਅਰ ਕਰਤਾ ਕਿ ਪਿੰਡ 'ਚ ਕੋਈ ਵੀ ਨਸ਼ਾ ਨਹੀਂ ਕਰਦਾ, ਚਿੱਟਾ ਜਿਹੜੀ ਦੂਜੇ ਸਿੰਥੈਟਿਕ ਡਰੱਗ ਹੈ। ਜੱਸੀ ਨੇ ਦੱਸਿਆ ਤੁਹਾਡੇ ਪਿੰਡ ਵੀ ਇਦਾਂ ਹੀ ਹੈ। ਸਾਡਾ ਇਲਾਕਾ ਜਿੱਦਾਂ ਹੈ, ਪਰ ਹੁਣ ਆਪਾਂ ਇਹੀ ਦੇਖਣਾ ਕਿ ਕੋਈ ਇੱਥੇ ਲੱਗੇ ਵੀ ਨਾ। ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਪਾਣੀ ਠੀਕ ਆਉਂਦਾ ਤੇ ਮੇਨ ਸੜਕ ਦਾ ਕੰਮ।
ਘੱਟ ਹੋਣ ਦੇ ਬਾਵਜੂਦ ਵੀ ਇੱਕ ਸਨਮਾਨਜਨਕ ਰਾਸ਼ੀ ਹੈ ਜਿਹੜੀ ਉਹ ਦਿੱਤੀ ਗਈ। ਸੋ ਮਾਨ ਸਨਮਾਨ ਕੀਤਾ ਜਾ ਰਿਹਾ ਜੀ ਸਾਡੇ ਮਾਨਯੋਗ ਸਿੱਖਿਆ ਮੰਤਰੀ। ਸੋ ਜਿੱਥੇ ਤੁਹਾਡਾ
ਲਗਾਤਾਰ ਜੀ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਵੱਖ-ਵੱਖ ਸਕੂਲਾਂ ਦਾ ਤੁਸੀਂ ਰੋਜ਼ ਦੇਖਦੇ ਹੋ ਕਰੋੜਾਂ ਰੁਪਏ ਦੀ ਗ੍ਰਾਂਟ। ਜਿਵੇਂ ਆ ਸਾਡਾ ਪਿੰਡ ਇਸ ਵਕਤ ਆਪਾਂ ਖੜ੍ਹੇ ਹਾਂ, ਤੁਸੀਂ ਆ ਪਿੱਛੇ ਜਿਹੜੀ ਦੀਵਾਰ ਵੀ ਦਿੱਤੀ, ਦੀਵਾਰ ਜਿਹੜੀ ਹੈ ਬਣੀ ਹੈ ਘੱਟੋ ਘੱਟ 20 ਫੁੱਟ ਉੱਧਰੋਂ ਡੂੰਘੀ ਹੈ। ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹ ਦੀਵਾਰ ਬਣੀ ਹੈ। ਇੱਕ ਨਵਾਂ ਕਲਾਸਰੂਮ ਪਿੰਡ ਦਬਕੇੜਾ ਹੇਠਲੇ ਦੇ ਸਕੂਲ ਵਿੱਚ 15 ਲੱਖ ਰੁਪਏ ਦਾ ਕੰਮ ਹੋਇਆ ਤੇ ਹੋਰ ਦੇਖ ਰਹੇ ਹਾਂ ਕਿਤੇ ਹੋਰ ਕੀ ਇੰਪਰੂਵਮੈਂਟ ਕਰ ਸਕਦੇ ਹਾਂ। ਪਿੰਡ ਪਿੰਡਾਂ ਦੇ ਸਕੂਲਾਂ ਨੂੰ ਚਮਕਾਉਣਾ ਤੇ ਨਾਲ ਹੀ ਜਿਹੜੇ ਸਾਡੇ ਸੀਨੀਅਰ ਸੈਕੰਡਰੀ ਸਕੂਲ ਹੈ, ਇਹੀ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ ਤਾਂ ਕਿ ਇਹ ਬਦਲਾਵ ਆਵੇ। ਜਦੋਂ ਅਸੀਂ ਇਹ ਸਮਾਗਮ ਕਰਦੇ ਹਾਂ, ਕਈ ਵਾਰੀ ਪਿੰਡ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ, ਅੱਛਾ ਪਿੰਡ ਦਾ ਸਕੂਲ ਇੰਨਾ ਵਧੀਆ ਹੋ ਗਿਆ, ਕਿਉਂਕਿ ਲੋਕ ਗੇਟ ਤੋਂ ਬਾਹਰ ਰਹਿੰਦੇ, ਅੱਛਾ ਉਹਨਾਂ ਨੂੰ ਲੱਗਦਾ ਕਿ ਠੀਕ ਹੈ, ਸ਼ਾਇਦ ਇਹ ਹਜੇ ਵੀ ਉਹੀ ਸਰਕਾਰੀ ਸਕੂਲ ਹੈ ਜਿੱਥੇ ਬੱਚੇ ਜ਼ਮੀਨ 'ਤੇ ਬੈਠਦੇ ਆ, ਜਿੱਥੇ ਬਾਥਰੂਮ ਹੈ ਨਹੀਂ, ਜਿੱਥੇ ਦੀਵਾਰਾਂ ਹੈ ਨਹੀਂ। ਪਰ ਇਹ ਬਦਲਦੀ ਤਸਵੀਰ ਹੈ, ਇਹ ਸਾਡੀ ਪੰਜਾਬ ਸਿੱਖਿਆ ਕ੍ਰਾਂਤੀ ਹੈ ਤੇ ਇਸ ਦੇ ਨਾਲ ਜਿਹੜਾ ਹੈ ਪਿੰਡ ਦੇ ਵਿੱਚ ਵੀ ਤੇ ਲੋਕਾਂ ਦੇ ਵਿੱਚ ਇੱਕ ਵਧੀਆ ਮੈਸੇਜ ਆਉਂਦਾ ਕਿ ਹਾਂ ਨਹੀਂ, ਸਰਕਾਰੀ ਸਕੂਲਾਂ 'ਚ ਤਬਦੀਲੀ ਆ ਰਹੀ ਹੈ। ਹਜੇ ਤਾਂ ਸ਼ੁਰੂਆਤ ਹੈ, ਹਜੇ ਪਿੰਡ ਦਾ ਸਕੂਲ ਹੋਰ ਚਮਕੂਗਾ।